ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Raula Punjab ਤੇ। ਅੱਜ ਅਸੀਂ ਗੱਲ ਕਰਾਂਗੇ ਸੋਸ਼ਲ ਮੀਡੀਆ ਦੀ ਉਸ ਸਭ ਤੋਂ ਵੱਡੀ ਚਰਚਾ ਦੀ ਜਿਸ ਨੇ ਪੰਜਾਬੀ ਵਲੋਗਿੰਗ ਜਗਤ ਵਿੱਚ ਭੂਚਾਲ ਲਿਆ ਦਿੱਤਾ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ kimmi pawan ਦੇ ਮਾਮਲੇ ਦੀ। ਇਹ ਮਾਮਲਾ ਪਿਛਲੇ ਕਾਫੀ ਸਮੇਂ ਤੋਂ ਸੁਰਖੀਆਂ ਵਿੱਚ ਹੈ ਅਤੇ ਹੁਣ ਇਸ ਨੇ ਇੱਕ ਨਵਾਂ ਮੋੜ ਲੈ ਲਿਆ ਹੈ। ਸੋ ਦੋਸਤੋ, ਸਭ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel Raula Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸ ਵਿਵਾਦ ਦੀ ਸ਼ੁਰੂਆਤ ਕੁਝ ਦਿਨ ਪਹਿਲਾਂ Frency Canadian ਦੇ ਇੱਕ ਵੀਡੀਓ ਨਾਲ ਹੋਈ ਸੀ, ਜਿਸ ਵਿੱਚ ਉਹਨਾਂ ਨੇ ਕਿੰਮੀ ਦੇ ਨਿੱਜੀ ਜੀਵਨ ਨਾਲ ਜੁੜੇ ਕਈ ਵੱਡੇ ਰਾਜ਼ ਖੋਲ੍ਹੇ ਸਨ। ਫਰੈਂਸੀ ਵੱਲੋਂ ਪਹਿਲਾਂ ਦੋ ਭਾਗਾਂ ਵਿੱਚ ਵੀਡੀਓ ਪਾਏ ਗਏ ਸਨ, ਜਿਨ੍ਹਾਂ ਵਿੱਚ ਕੀਤੇ ਗਏ ਵੱਡੇ ਖੁਲਾਸਿਆਂ ਤੋਂ ਬਾਅਦ ਕਿੰਮੀ ਅਤੇ ਪਵਨ ਨੇ ਇੱਕ ਦੂਜੇ ਤੋਂ ਵੱਖ ਹੋਣ ਦਾ ਐਲਾਨ ਕਰ ਦਿੱਤਾ ਸੀ। ਪਰ ਕਹਾਣੀ ਇੱਥੇ ਹੀ ਖਤਮ ਨਹੀਂ ਹੋਈ ਦਰਸ਼ਕੋ, ਹੁਣ ਹਾਲ ਹੀ ਵਿੱਚ Frency Canadian ਨੇ ਵੀਡੀਓ ਦਾ ਤੀਜਾ ਪਾਰਟ ਵੀ ਜਾਰੀ ਕਰ ਦਿੱਤਾ ਹੈ, ਜਿਸ ਵਿੱਚ ਉਹਨਾਂ ਨੇ ਸਿੱਧੇ ਤੌਰ ਤੇ ਕਈ ਹੋਰ ਹੈਰਾਨੀਜਨਕ ਗੱਲਾਂ ਦਾ ਖੁਲਾਸਾ ਕੀਤਾ ਹੈ। ਤੀਜੇ ਪਾਰਟ ਵਿੱਚ Frency Canadian ਨੇ ਸਰੇਆਮ kimmi pawan ਅਤੇ ਇੱਕ ਹੋਰ ਪ੍ਰਸਿੱਧ ਵਲੋਗਰ ਸਨੇਹਾ ਕਟਿਆਲ ਦੇ ਗਗਨ ਲਹਿਲੀ ਤੋਂ ਵੱਖ ਹੋਣ ਦੇ ਕਾਰਨਾਂ ਨੂੰ ਜੋੜ ਕੇ ਦੱਸਿਆ ਹੈ। ਉਹਨਾਂ ਨੇ ਕਿੰਮੀ ਬਾਰੇ ਵੀ ਕਈ ਨਵੇਂ ਰਾਜ਼ ਖੋਲ੍ਹੇ ਹਨ ਅਤੇ ਇੱਥੋਂ ਤੱਕ ਕਿ ਉਹਨਾਂ ਮੁੰਡਿਆਂ ਦੀਆਂ ਤਸਵੀਰਾਂ ਵੀ ਦਿਖਾ ਦਿੱਤੀਆਂ ਹਨ ਜਿਨ੍ਹਾਂ ਨਾਲ ਕਿੰਮੀ ਦੇ ਰਿਲੇਸ਼ਨ ਦੱਸੇ ਜਾ ਰਹੇ ਹਨ। ਪਰ ਇਸ ਵੀਡੀਓ ਦਾ ਸਭ ਤੋਂ ਵੱਡਾ ਬੰਬ ਉਹ ਕਲਿੱਪ ਹੈ ਜਿਸ ਵਿੱਚ ਕਿੰਮੀ ਨੂੰ ਸ਼ਰਾਬ ਪੀਂਦਿਆਂ ਦਿਖਾਇਆ ਗਿਆ ਹੈ। Frency Canadian ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਉਹਨਾਂ ਨੇ ਕਿਸੇ ਦਾ ਘਰ ਖਰਾਬ ਨਹੀਂ ਕੀਤਾ, ਬਲਕਿ ਇੱਕ ਘਰ ਖਰਾਬ ਹੋਣ ਤੋਂ ਬਚਾਇਆ ਹੈ। Frency Canadian ਦਾ ਕਹਿਣਾ ਹੈ ਕਿ ਮੈਂ ਕਿਸੇ ਦਾ ਘਰ ਖਰਾਬ ਨਹੀਂ ਕੀਤਾ, ਬਲਕਿ ਕਿਸੇ ਦਾ ਘਰ ਖਰਾਬ ਹੋਣ ਤੋਂ ਬਚਾਇਆ ਹੈ ਸੱਚ ਸਾਹਮਣੇ ਲਿਆ ਕੇ, ਕਿਉਂਕਿ ਜੇ ਮੈਂ ਸੱਚ ਸਾਹਮਣੇ ਨਾ ਲਿਆਉਂਦਾ ਤਾਂ ਪਵਨ ਨੇ ਪਤਾ ਨਹੀਂ ਕਿੰਨਾ ਸਮਾਂ ਧੋਖੇ ਦੇ ਵਿੱਚ ਰਹਿਣਾ ਸੀ ਅਤੇ ਕਿੰਮੀ ਤੇ ਵਿਸ਼ਵਾਸ ਕਰਦੇ ਰਹਿਣਾ ਸੀ। ਫਰੈਂਸੀ ਦਾ ਕਹਿਣਾ ਹੈ ਕਿ ਕਿੰਮੀ ਵੱਲੋਂ ਇਹ ਬਹਾਨਾ ਲਗਾਇਆ ਗਿਆ ਸੀ ਕਿ ਸਨੇਹਾ ਨੇ ਉਸ ਨੂੰ ਧੱਕੇ ਨਾਲ ਸ਼ਰਾਬ ਪਿਲਾਈ ਸੀ, ਪਰ ਵੀਡੀਓ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਕਿੰਮੀ ਵੋਡਕਾ ਦੇ ਸ਼ੋਟ ਪੀ ਰਹੀ ਹੈ ਅਤੇ ਬੈਕਗ੍ਰਾਉਂਡ ਵਿੱਚ ਆਵਾਜ਼ ਆਉਂਦੀ ਹੈ, ਚੱਲਦਾ ਵੋਡਕਾ ਤਾਂ ਚੱਲਦਾ ਸ਼ੋਟ ਲਿਮਕੇ ਦੇ ਵਿੱਚ। ਇਹ ਦ੍ਰਿਸ਼ ਸਾਬਿਤ ਕਰਦਾ ਹੈ ਕਿ ਸ਼ਰਾਬ ਕੋਈ ਧੱਕੇ ਨਾਲ ਨਹੀਂ ਪਿਲਾਈ ਗਈ ਸੀ, ਬਲਕਿ ਇਹ ਚਿੱਲ ਮੂਡ ਦਾ ਹਿੱਸਾ ਸੀ। ਦੋਸਤੋ, Frency Canadian ਇੱਕ ਹੋਰ ਬਹੁਤ ਹੀ ਅਹਿਮ ਮੁੱਦਾ ਚੁੱਕਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਲੋਕ ਇਹਨਾਂ ਵਲੋਗਰਾਂ ਦੇ ਪਿੱਛੇ ਲੱਗ ਕੇ ਆਪਣੇ ਕਈ ਘਰ ਖਰਾਬ ਕਰ ਬੈਠਦੇ ਹਨ, ਕਿਉਂਕਿ ਜੋ ਇਹ ਵਲੋਗਰ ਆਪਣੀ ਫੇਕ ਲਾਈਫ ਵੀਡੀਓ ਵਿੱਚ ਦਿਖਾਉਂਦੇ ਹਨ, ਮਹਿੰਗੇ ਗਹਿਣੇ, ਡਾਇਮੰਡ ਦੀਆਂ ਰਿੰਗਾਂ ਇੱਕ ਦੂਜੇ ਨੂੰ ਗਿਫਟ ਕਰਨਾ, ਇਹ ਸਭ ਕੁਝ ਸਿਰਫ ਇੱਕ ਦਿਖਾਵਾ ਹੁੰਦਾ। ਲੋਕ ਇਸ ਫੇਕ ਲਾਈਫ ਨੂੰ ਫੋਲੋ ਕਰਦੇ ਹਨ ਅਤੇ ਕਈ ਘਰ ਵਾਲੀਆਂ ਆਪਣੇ ਪਤੀਆਂ ਤੋਂ ਉਹਨਾਂ ਚੀਜ਼ਾਂ ਦੀ ਮੰਗ ਕਰਦੀਆਂ ਹਨ ਜੋ ਸਿਰਫ ਕੈਮਰੇ ਲਈ ਕੀਤੀਆਂ ਜਾਂਦੀਆਂ ਹਨ। ਫਰੈਂਸੀ ਨੇ ਦੱਸਿਆ ਕਿ ਹਜ਼ਾਰਾਂ ਲੋਕ ਇਹਨਾਂ ਨੂੰ ਮੈਸੇਜ ਕਰਕੇ ਦੱਸਦੇ ਸਨ ਕਿ ਉਹ ਇਹਨਾਂ ਬਲੌਗਰਾਂ ਨੂੰ ਪਸੰਦ ਕਰਦੇ ਸਨ। ਇਸੇ ਵੀਡੀਓ ਵਿੱਚ Frency Canadian ਨੇ ਸਨੇਹਾ ਕਟਿਆਲ ਦੇ ਡਿਵੋਰਸ ਤੇ ਵੀ ਖੁੱਲ੍ਹ ਕੇ ਗੱਲ ਕੀਤੀ। ਉਹਨਾਂ ਨੇ ਸਰੇਆਮ ਗਗਨ ਲਹਿਲੀ ਅਤੇ ਸਨੇਹਾ ਦੀ ਉਹ ਕਾਲ ਰਿਕਾਰਡਿੰਗ ਸੁਣਾਈ, ਜਿਸ ਵਿੱਚ ਗਗਨ ਲਹਿਲੀ ਸਨੇਹਾ ਨੂੰ ਸਰੇਆਮ ਗਾਲਾਂ ਕੱਢਦੇ ਹੋਏ ਨਜ਼ਰ ਆ ਰਹੇ ਹਨ। ਸਨੇਹਾ ਨੇ ਗਗਨ ਲਹਿਲੀ ਤੋਂ ਵੱਖ ਹੋਣ ਤੇ ਇਹ ਇਲਜ਼ਾਮ ਲਗਾਇਆ ਸੀ ਕਿ ਗਗਨ ਉਸ ਦੇ ਨਾਲ ਕੁੱਟਮਾਰ ਕਰਦਾ ਸੀ ਅਤੇ ਉਸ ਤੋਂ ਦਾਜ ਦਹੇਜ ਦੀ ਮੰਗ ਕਰਦਾ ਸੀ। ਫਰੈਂਸੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਕਿਸੇ ਦਾ ਘਰ ਤੁੜਵਾਉਣ ਦਾ ਕੋਈ ਸ਼ੌਕ ਨਹੀਂ ਸੀ, ਪਰ Kimmi ਦੇ ਕਾਲੇ ਕਾਰਨਾਮਿਆਂ ਬਾਰੇ ਪਵਨ ਨੂੰ ਪਿਛਲੇ 1 ਸਾਲ ਤੋਂ ਪਤਾ ਸੀ ਅਤੇ ਉਸ ਨੂੰ ਲਗਾਤਾਰ ਲੋਕਾਂ ਵੱਲੋਂ ਟੌਰਚਰ ਅਤੇ ਬਲੈਕਮੇਲ ਵੀ ਕੀਤਾ ਜਾਂਦਾ ਸੀ। Frency Canadian ਦਾ ਇਹ ਕਹਿਣਾ ਹੈ ਕਿ ਜੇ ਉਹ ਇਸ ਮਸਲੇ ਦਾ ਭਾਂਡਾ ਨਾ ਫੋੜਦੇ ਤਾਂ ਪਵਨ ਨੂੰ ਹੋਰ ਕਿੰਨਾ ਸਮਾਂ ਬਲੈਕਮੇਲਿੰਗ ਦਾ ਸ਼ਿਕਾਰ ਹੋਣਾ ਪੈਂਦਾ। ਦੋਸਤੋ, ਇਸ ਪੂਰੇ ਡਰਾਮੇ ਦਾ ਨਤੀਜਾ ਇਹ ਨਿਕਲਿਆ ਹੈ ਕਿ Kimmi ਅਤੇ ਪਵਨ ਨੇ ਖੁਦ ਵੀ ਆਪਣੇ ਚੈਨਲਾਂ ਤੋਂ ਇਹ ਐਲਾਨ ਕਰ ਦਿੱਤਾ ਹੈ ਕਿ ਉਹ ਦੋਵੇਂ ਇੱਕ ਦੂਜੇ ਤੋਂ ਵੱਖ ਹੋ ਚੁੱਕੇ ਹਨ। ਹੁਣ ਸਭ ਦੀਆਂ ਨਜ਼ਰਾਂ 0300 ਵਾਲਿਆਂ ਦੇ ਚੈਨਲ ਤੇ ਟਿਕੀਆਂ ਹੋਈਆਂ ਹਨ। ਪਿਛਲੇ ਸਮੇਂ ਵਿੱਚ ਉਹਨਾਂ ਨੇ ਸਨੈਪਚੈਟ ਤੇ ਪਵਨ ਦੇ ਨਾਲ ਪੋਡਕਾਸਟ ਦੀ ਇੱਕ ਫੋਟੋ ਸਾਂਝੀ ਕੀਤੀ ਸੀ। ਲੋਕਾਂ ਨੂੰ ਉਮੀਦ ਹੈ ਕਿ ਪਵਨ ਜਲਦੀ ਹੀ 0300 ਵਾਲਿਆਂ ਦੇ ਚੈਨਲ ਤੇ ਆ ਕੇ ਇਸ ਮਸਲੇ ਬਾਰੇ ਚੁੱਪੀ ਤੋੜੇਗਾ ਅਤੇ Kimmi ਦਾ ਸਾਰਾ ਸੱਚ ਲੋਕਾਂ ਸਾਹਮਣੇ ਲਿਆਵੇਗਾ। ਅਸੀਂ Raula Punjab ਤੇ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਕਿ ਜਿਵੇਂ ਹੀ ਪਵਨ ਦਾ ਪੋਡਕਾਸਟ ਜਾਂ ਕੋਈ ਹੋਰ ਜਾਣਕਾਰੀ ਸਾਹਮਣੇ ਆਉਂਦੀ ਹੈ, ਅਸੀਂ ਤੁਹਾਡੇ ਨਾਲ ਉਹ ਵੀਡੀਓ ਜ਼ਰੂਰ ਸਾਂਝੀ ਕਰਾਂਗੇ। ਬਾਕੀ ਇਸ ਮਾਮਲੇ ਦੇ ਪਿੱਛੇ ਅਸਲ ਸੱਚਾਈ ਕੀ ਹੈ, ਉਹ ਜਾਂ ਤਾਂ ਪਵਨ ਜਾਣਦਾ ਹੈ ਜਾਂ Kimmi. ਦੋਸਤੋ, ਇਹ ਸਨ ਉਹ ਸਬੂਤ ਜੋ Frency Canadian ਨੇ ਪੇਸ਼ ਕੀਤੇ ਹਨ। ਇਸ ਸਾਰੇ ਮਾਮਲੇ ਬਾਰੇ ਤੁਹਾਡੀ ਕੀ ਰਾਏ ਹੈ? ਕੀ ਫਰੈਂਸੀ ਨੇ ਸੱਚਮੁੱਚ ਕਿਸੇ ਦਾ ਘਰ ਬਚਾਇਆ ਹੈ ਜਾਂ ਇਸ ਤਰ੍ਹਾਂ ਨਿੱਜੀ ਮਾਮਲਿਆਂ ਨੂੰ ਜਨਤਕ ਕਰਨਾ ਗਲਤ ਹੈ? ਆਪਣੀ ਰਾਏ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਹੋਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ Raula Punjab channel ਨੂੰ ਸਬਸਕ੍ਰਾਈਬ ਕਰੋ ਅਤੇ ਇਸ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਤਾਂ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਰੱਬ ਰਾਖਾ। ਸਤਿ ਸ਼੍ਰੀ ਅਕਾਲ ਦੋਸਤੋ।